ਇਹ ਸ਼ਖਸ ਗਲਤ ਲਫ਼ਜ਼ ਨਾ ਬੋਲਦਾ ਕੌਮ ਪ੍ਰਤੀ। ਤੁਹਾਡੀ ਰਿਸਪੈਕਟ ਕਰਕੇ ਇੱਕ ਵਾਲਮੀਕੀ ਦਾ ਪ੍ਰੋਗਰਾਮ ਆ ਰਿਹਾ ਸੀਗਾ, ਉਹਦੇ ਕਰਕੇ ਹੈ। ਨਹੀਂ ਤਾਂ ਪੂਰੇ ਪੰਜਾਬ ਦੇ ਵਿੱਚ ਸਾਡੀ ਇਸ ਹਲਕੇ ਦੀ ਧੱਜੀਆਂ ਉੱਡ ਜਾਣੀ ਦੀ ਆ ਸਾਡੀ। ਇਹ ਕੌਮ ਪ੍ਰਤੀ, ਠੀਕ ਹੈ ਜੀ, ਕੌਮ ਪ੍ਰਤੀ ਲੱਗ ਜਾਣਾ। ਉਹ ਤੁਹਾਨੂੰ ਇਹ ਬੰਦੇ ਨੇ ਦੱਸ ਦੇਣਾ ਕਿ ਜਿਸ ਤਰੀਕੇ ਨਾਲ ਤੁਸੀਂ ਡੀਲ ਕਰਦੇ ਹੋ, ਇਹ ਲਾਗੂ ਨਹੀਂ ਹੈ ਜੀ। ਮੈਂ ਖੁਦ ਐਸਸੀ ਬਰਾਦਰੀ ਚੋਂ ਹਾਂ। ਕੋਈ ਉੱਠ ਕੇ ਸਾਨੂੰ ਕਹਿ ਦੋ ਇਹ ਚੂੜ੍ਹੇ ਚਮਾਰ ਜਾਂ ਕੁਛ ਕਹਿ ਦੋ, ਇਸ ਠੀਕ ਹੈ ਜੀ।
ਇਹਨਾਂ ਨੇ ਵੀਡੀਓ ਵੀ ਬਣਾਈ ਹੋਈ ਹੈ।
ਮੈਂ ਨਹੀਂ ਕਿਹਾ ਸ਼ਖਸ ਨੇ। ਠੀਕ ਹੈ ਜੀ।
ਇਸ ਗੱਲ ਵਰਤੇ ਹੀ ਨਹੀਂ।
ਨਹੀਂ, ਮੈਂ ਨਹੀਂ, ਨਹੀਂ।
ਆਪਣੇ ਆਪਣੀ ਕੌਮ ਦੇ ਵਿੱਚ ਜਾਤ ਪਾਤ ਹੈ ਹੀ ਨਹੀਂ।
ਫਿਰ ਇਹ ਇੱਥੇ ਕਿਉਂ ਚੱਲਣ ਲੱਗ ਗਈ ਅਕੈਡਮੀ 'ਚ?
ਵੀ ਚਲੋ ਕੋਈ ਨਹੀਂ, ਆਪਾਂ ਬਾਅਦ 'ਚ ਕਰਦੇ ਆਪਾਂ, ਪਰ ਆਪਾਂ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦਸ਼ਮੇਸ਼ ਅਕੈਡਮੀ ਦਾ ਪ੍ਰਧਾਨ ਕੁਲਵਿੰਦਰ ਸਿੰਘ। ਸਾਡੀਆਂ ਜਿਹੜੀਆਂ ਪਿਛਲੀਆਂ ਮੰਗਾਂ ਤੋਂ ਪਿਛਲੇ ਧਰਨੇ ਵਿੱਚ ਅਸੀਂ ਆਪਣੀਆਂ ਮੰਗਾਂ ਰੱਖੀਆਂ ਸੀ ਵੀ ਸਾਨੂੰ ਇੱਕ ਤਾਂ ਮੈਡਮ ਨਹੀਂ ਚਾਹੀਦੀ, ਇਹ ਸਾਡੇ ਨਾਲ ਬਦਸਲੂਕੀ ਕਰਦੀ, ਨਾ ਸਾਨੂੰ ਆਪਣੇ ਦਫ਼ਤਰ ਅੰਦਰ ਆਉਣ ਦਿੰਦੀ। ਤੇ ਇੱਕ ਜਿਹੜਾ ਮੁਕੇਸ਼ ਕੁਮਾਰ ਹੈ, ਉਹ ਸਾਡੇ ਨਾਲ ਬਹੁਤ ਗਲਤ ਵਿਵਹਾਰ ਕਰਦਾ। ਤੇ ਨਾਲੇ ਇਹ ਸਾਡਾ ਸੁਪਰਵਾਈਜ਼ਰ ਹੈ ਜੀ, ਜਿਹੜਾ ਨਵਾਂ ਰੱਖਿਆ।
ਉਹ ਕੌਣ ਆ? ਮੁਕੇਸ਼ ਕੁਮਾਰ ਕੌਣ ਆ? ਮਹੇਸ਼?
ਮਹੇਸ਼।
ਅੱਛਾ ਜੀ।
ਇਹਨੂੰ ਹੋਇਆ ਰੱਖੇ ਨੂੰ ਮਹੀਨਾ ਵੀ ਨਹੀਂ ਹੋਇਆ। ਇਹਨਾਂ ਨੇ ਸਾਡੇ ਪੰਜ ਬੰਦੇ ਜਿਹੜੇ ਆ ਉਹ ਨੌਕਰੀ ਤੋਂ ਡਿਸਮਿਸ ਕਰਤੇ ਤੇ ਉਹਨਾਂ ਨੂੰ ਅਸੀਂ ਦੁਬਾਰੇ ਲਿਆਉਣ ਲਈ ਧਰਨਾ ਵੀ ਲਾਇਆ ਸੀ। ਤੇ ਧਰਨੇ ਵਿੱਚ ਸਾਨੂੰ ਵੀ ਅਹਿਸਾਸ ਦਵਾਇਆ ਸੀ ਸਰਦਾਰ ਸਰਜੀਤ ਸਿੰਘ ਰੱਖੜਾ ਜੀ ਨੇ ਵੀ ਅਸੀਂ ਤੁਹਾਡੇ ਕੋਲ ਬੁੱਧਵਾਰ ਨੂੰ, ਪਹਿਲਾਂ ਹੀ ਮੰਗਲਵਾਰ ਦਾ ਟਾਈਮ ਦਿੱਤਾ ਸੀ ਸਾਨੂੰ, ਮੰਗਲਵਾਰ ਦੀ ਛੁੱਟੀ ਬਾਬਾ ਵਾਲਮੀਕ ਕਰਕੇ ਛੁੱਟੀ ਹੋਣ ਕਰਕੇ ਉਹ ਨਹੀਂ ਆ ਸਕੇ, ਅੱਜ ਬੁੱਧਵਾਰ ਹੀ ਆਏ ਆ। ਤੇ ਅਸੀਂ ਇਹਨਾਂ ਮੂਹਰੇ ਆਪਣੀਆਂ ਮੰਗਾਂ ਅੱਜ ਜੋ ਲਿਖੀਆਂ ਹੋਈਆਂ ਸੀ, ਮੰਗ ਪੱਤਰ ਰੱਖਿਆ। ਇੱਕ ਹੀ ਨਹੀਂ ਨਾ ਨਵੀਂ ਸਕੀਮ ਚਲਾ ਰਿਹਾ, ਪੈਸਕੋ ਸਿਕਿਉਰਿਟੀ ਲਿਆ ਰਿਹਾ ਸਾਡੀ ਦਸ਼ਮੇਸ਼ ਅਕੈਡਮੀ ਵਿੱਚ, ਜਦ ਕਿ ਪਹਿਲਾਂ ਕਦੇ ਹੀ ਇਹੋ ਜਿਹਾ ਕੰਮ ਨਹੀਂ ਹੋਇਆ। ਨਾ ਨਾਲੇ ਆਪਣੇ ਬੰਦੇ ਰਖਾ ਰਿਹਾ ਮੁਕੇਸ਼ ਕੁਮਾਰ, ਇਹਦੇ ਫਾਦਰ ਸਾਹਿਬ ਨਾਲ ਜੋ ਵੀ ਪੈਸਕੋ ਦਾ ਹੀ ਕੰਮ ਕਰਦੇ ਨੇ। ਆਪਾਂ ਪੈਸਕੋ ਸਿਕਿਉਰਿਟੀ ਨਹੀਂ ਆਉਣ ਦੇਵਾਂਗੇ ਅਸੀਂ ਦਸ਼ਮੇਸ਼ ਅਕੈਡਮੀ ਵਿੱਚ। ਜੇ ਪੈਸਕੋ ਸਿਕਿਉਰਿਟੀ ਆਈ ਤਾਂ ਆਪਾਂ ਗੇਟ ਦੇ ਉੱਤੇ ਦੁਬਾਰਾ ਫਿਰ ਧਰਨਾ ਲਗਾਵਾਂਗੇ। ਜੋ ਸਾਡੇ ਮੁਲਾਜ਼ਮ ਜਿੱਦਾਂ ਕੰਮ ਕਰਦੇ ਆ, ਉੱਦਾਂ ਹੀ ਕੰਮ ਕਰਨਗੇ। ਤੇ ਨਾਲ
ਲੋਕਾਂ ਤੋਂ ਧੱਕੇ ਹੋ ਰਿਹਾ, ਕੁਛ ਹੋ ਰਿਹਾ, ਇਹਨਾਂ ਨੂੰ ਬੰਦ ਕਰਾਓ ਜੀ। ਜੋ ਅਕੈਡਮੀ ਬੁਲੰਦੀਆਂ ਤੇ ਪਹਿਲਾਂ ਸੀਗੀ, ਉਸ ਤਰੀਕੇ ਨਾਲ
ਆਪਾਂ ਕੋਸ਼ਿਸ਼ ਕਰਾਂਗੇ ਇਹਨੂੰ ਉਦਾਂ ਹੀ ਗਿੱਲ ਜਾਣ।
ਤੇ ਇਹ ਹੈ ਜੀ, ਬਾਕੀ ਹੋਰ
ਬਾਕੀ ਤੁਸੀਂ ਮਦਦ ਕਰਨੀ। ਦੇਖੋ, ਬਿਨਾਂ ਲੋਕਲ ਬੰਦੇ ਤੋਂ ਕਦੇ ਤਰੱਕੀ ਨਹੀਂ।
ਸਰ, ਇਹੀ ਸਮੱਸਿਆ ਸੀ ਕਿ ਲੋਕਲ ਬੰਦੇ ਨੂੰ ਨਾ ਕੱਢਿਆ ਜਾਵੇ।
ਪ੍ਰਧਾਨ ਜੀ, ਜਿਹੜੇ ਮਸਲੇ ਅੱਜ ਸ਼੍ਰੀ ਦਸ਼ਮੇਸ਼ ਅਕੈਡਮੀ ਦੇ ਮੁਲਾਜ਼ਮਾਂ ਨੇ ਰੱਖੜਾ ਸਾਹਿਬ ਦੇ ਅੱਗੇ ਰੱਖੇ ਆ, ਉਹ ਅੱਜ ਤੁਹਾਡੇ ਵੱਲੋਂ ਕੀ ਪੱਖ ਰੱਖਿਆ ਗਿਆ ਇਹਨਾਂ ਦੇ ਹੱਕ 'ਚ?
ਸਭ ਤੋਂ ਪਹਿਲਾਂ ਤੁਹਾਡੇ ਚੈਨਲ ਰਾਹੀਂ ਸਾਰੇ ਸਾਥੀਆਂ ਨੂੰ ਫਤਿਹ ਦੀ ਸਾਂਝ ਤਿਆਰ ਕਰਦਾ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਇਹ ਸਾਡੇ ਧਿਆਨ 'ਚ ਹਫ਼ਤਾ ਪਹਿਲਾਂ ਗੱਲ ਪਤਾ ਚੱਲੀ ਕਿ ਇੱਥੇ ਧਰਨਾ ਲੱਗਿਆ ਗੇਟ ਤੇ ਜੀ।
ਉਹਦੇ ਬਾਅਦ ਬੰਦੇ ਫਿਰ ਆ ਕੇ ਮਿਲੇ ਲੋਕਲ ਬੰਦੇ, ਇਹਨਾਂ ਬੰਦਿਆਂ ਨਾਲ ਧੱਕਾ ਹੋਇਆ ਜੀ। ਜਿਹੜੇ ਚਾਰ ਚਾਰ ਮੁਲਾਜ਼ਮ ਕੱਢਤੇ ਔਰ ਜਿਹੜੇ ਨਵੇਂ ਰੱਖ ਲਏ, ਉਹਨਾਂ ਨੂੰ ਛੁੱਟੀਆਂ ਦਾ ਮਸਲਾ ਸੀ। ਤੇ ਰੱਖੜਾ ਸਾਹਿਬ ਨੇ ਚਲੋ ਸੁਣੀ ਗੱਲ ਕਿ ਇਹਨਾਂ ਦਾ ਜਿਹੜਾ ਮੁਲਾਜ਼ਮਾਂ ਦਾ ਉਹ ਹੱਲ ਕਰਨਗੇ ਬਹਿ ਕੇ, ਜੋ ਹੱਲ ਨਹੀਂ ਕਰੂਗੇ ਅਸੀਂ ਮੁੜ ਕੇ ਫਿਰ ਇਹ ਮੁਲਾਜ਼ਮਾਂ ਦੇ ਹੱਕ 'ਚ ਇੱਥੇ ਆਵਾਂਗੇ ਵਾਪਸ। ਤੇ ਦੂਜਾ ਇੱਕ ਜਿਹੜਾ ਉਹਨਾਂ ਸਾਹਮਣੇ ਮੇਨ ਮੁੱਦਾ ਮੈਂ ਇਹ ਰੱਖਿਆ ਜੀ ਵੀ ਸਾਡੇ ਜਿਹੜਾ ਤਾਰਾਪੁਰ ਪਿੰਡ ਹੈ, ਇਹਦਾ ਰਸਤੇ ਦਾ ਮਸਲਾ ਹੈ। 38 ਕਨਾਲ ਜਿਹੜੀ ਜ਼ਮੀਨ ਹੈ ਉਹ ਤਾਰਾਪੁਰ ਦੇ ਅਕੈਡਮੀ ਦੇ ਅੰਦਰ ਹੈ, ਤਾਰਾਪੁਰ ਪੰਚਾਇਤ ਦੀ। ਔਰ ਜਿਹੜਾ ਝੱਲੇ ਵਾਲਾ ਬਾਸ ਹੈ, ਇਹਦਾ ਰਸਤਾ ਬਿਲਕੁਲ ਕੱਟ ਚੁੱਕਿਆ ਹੋਇਆ। ਅਸੀਂ ਉਹਨਾਂ ਨੇ ਬੇਨਤੀ ਕੀਤੀ ਕਿ ਜਿਹੜਾ ਸਾਡਾ ਰਸਤਾ ਉਹ ਗੇਟ ਤੋਂ ਸਾਨੂੰ ਦਿੱਤਾ ਜਾਵੇ, ਜਿੱਥੋਂ ਉਹਨਾਂ ਨੇ ਫੈਂਸਿੰਗ ਕੀਤੀ ਹੋਈ ਹੈ ਉੱਥੋਂ ਜਿਹੜਾ ਥੱਲੇ ਝੱਲੇ ਵਾਲਾ ਬਾਸ ਹੈ ਉਹਨੂੰ ਮਿਲਦਾ ਕੀਤਾ ਜਾਵੇ। ਤੇ ਜਿਹੜੀ ਆਪਣੇ ਹੈਗੀ ਅੰਦਰ ਡਿਸਪੈਂਸਰੀ, ਉਹ ਡਿਸਪੈਂਸਰੀ ਸਾਡੇ ਸਥਾਨਕ ਲੋਕਾਂ ਦੀ ਹੈ, ਉਹਨੂੰ ਵੀ ਅਕੈਡਮੀ ਦੀ ਜਿਹੜੀ ਯੂਜ਼ ਕਰ ਰਹੀ ਹੈ, ਜਦ ਕਿ ਉਹਦਾ ਫਾਇਦਾ ਸਾਡੇ ਲੋਕਾਂ ਨੂੰ ਹੋਣਾ ਚਾਹੀਦਾ। ਤਾਂ 10-10 ਹਜ਼ਾਰ ਰੁਪਏ ਬੱਚੇ ਫੀਸ ਭਰਦੇ ਤੇ ਇੰਨੀਆਂ ਮਹਿੰਗੀਆਂ ਫੀਸਾਂ ਜੀ, ਇਹ ਡਾਕਟਰ ਆਪਣਾ ਰੱਖਣ, ਇਹਨੇ ਸਾਡੀ ਸਰਕਾਰੀ ਡਿਸਪੈਂਸਰੀ ਕਿਉਂ ਵਰਤੀ ਹੋਈ ਹੈ? ਉਹ ਵੀ ਮਸਲਾ ਇਹਦੇ ਸਮਕਸ਼ ਰੱਖਿਆ ਜੀ, ਉਹ ਵੀ ਮਸਲਾ ਹੱਲ ਜ਼ਰੂਰ ਕਰਾਵਾਂਗੇ ਜੀ। ਤੇ ਜਿਹੜੀ ਗੱਲ ਹੈਗੀ ਮੁਲਾਜ਼ਮਾਂ ਦੀ, ਜਿਹੜੀ ਪ੍ਰਿੰਸੀਪਲ ਹੈ ਇਹ ਸਾਡੇ ਮੁਲਾਜ਼ਮਾਂ ਨਾਲ ਦੁਰਵਿਵਹਾਰ ਕਰਦੀ ਹੈ। ਅਸੀਂ ਉਹਨਾਂ ਨੂੰ ਪੁਰਜ਼ੋਰ ਅਪੀਲ ਕੀਤੀ, ਲਿਖਤੀ ਮੰਗ ਪੱਤਰ ਦਿੱਤਾ ਕਿ ਇਹਨਾਂ ਨੂੰ ਇੱਥੋਂ ਬਦਲਿਆ ਜਾਵੇ ਪ੍ਰਿੰਸੀਪਲ ਨੂੰ, ਜਾਂ ਜਿਹੜਾ ਸਟਾਫ ਇਹਨਾਂ ਨੂੰ ਦੁਰਵਰਤੋਂ ਕਰਦਾ ਜੀ। ਲੋਕਲ ਹੀ
ਸਾਨੂੰ ਬੁਲਾਓ ਸਰ, ਅਸੀਂ ਖੁਦ ਕਹਿੰਦੇ, ਮੈਂ ਇਸ ਜਿਹੜੀ ਸਕੂਲ ਦੀ ਕਮੇਟੀ ਬਣੀ ਹੋਈ, ਨਿਤਿਸ਼ ਹੈ ਟੀਚਰਸ ਹੈ, ਉਸ ਕਮੇਟੀ ਦੇ ਵਿੱਚ ਮੈਂ ਮੈਂਬਰ ਹੈ। ਸਾਨੂੰ ਤਾਂ ਕਦੀ ਬੁਲਾਇਆ ਵੀ ਨਾ ਗਿਆ ਕਮੇਟੀ ਜਦੋਂ ਬੈਠ ਕੇ।
ਬੁਲਾਇਆ।
ਠੀਕ ਹੈ ਜੀ, ਅਸੀਂ ਇਹੀ ਬੇਨਤੀ ਕਰਦੇ ਹਾਂ, ਜਿੱਦਾਂ ਬੁਲੰਦੀਆਂ ਦੇ ਪਹਿਲਾਂ ਸੀ ਉੱਦਾਂ ਦੀ ਕੀਤੀ ਜਾਵੇ। ਜਿਹੜੇ ਸਾਡੇ ਵਰਕਰਸ ਨੇ ਉਹਨਾਂ ਨੂੰ ਤੰਗ ਪਰੇਸ਼ਾਨ ਨਾ ਕੀਤਾ ਜਾਵੇ ਔਰ ਇਹਦੀ ਉੱਚਾ ਚੱਕਣ ਵਾਸਤੇ ਔਰ ਵਧੀਆ ਮੈਨੇਜਮੈਂਟ ਕਰਨ ਵਾਲੇ ਅਫਸਰ ਲਿਆਓ ਜੀ।
ਤੁਹਾਡੀ ਸਲਾਹ ਲਵਾਂਗੇ ਸਰ।
ਠੀਕ ਹੈ, ਅਫਸਰ ਵੀ ਚੇਂਜ ਕਰੋ ਜੀ, ਜਿਹੜੇ ਜਾਂ ਚੇਂਜ ਕਰਨ ਦੀ ਜ਼ਰੂਰਤ ਹੈ ਜੀ। ਹਰ ਇੱਕ ਚੀਜ਼ ਨੂੰ ਜਿੱਥੇ ਹੁਣ ਮੈਂ ਕਹਿ ਰਿਹਾ ਤੁਸੀਂ ਸਮਝ ਗਏ ਹੋ। ਆਹ ਦੇਖੋ ਸਰ, ਆਹ ਤਾਂ ਸਕੂਲ ਦਾ ਇਹ ਕੰਮ ਹੈ। ਬੰਦੇ ਨੂੰ ਸਕੂਲ ਦੇ ਕੱਢਣ ਦੇ ਬਜਾਏ ਉਹਨੂੰ 2 ਰੁਪਏ ਦੇ ਵੀ ਤੁਸੀਂ ਪਨਿਸ਼ਮੈਂਟ ਦੇ ਰਹੇ ਹੋ।
Maybe that one video. That one, ਦਸਤਾਰ video was one month ਨਾ, maybe I can see.
ਇਹ ਉਹ ਬੱਚੇ ਦੀ ਇੱਜ਼ਤ ਕਰਕੇ, ਆਪਣੀ ਅਕੈਡਮੀ ਦੀ ਇੱਜ਼ਤ ਕਰਕੇ ਸ਼ੋਅ ਨਹੀਂ ਕਰਦੇ। ਆਹ ਪਿਸਟਲ ਵੀ ਕਰਦਾ ਸੀਗਾ, ਮੇਰੇ ਕੋਲ ਪਿਸਟਲ, ਮੈਂ ਇਹ ਕਰ ਦੂੰ। ਹੋਰ ਟਿਊਸ਼ਨ ਦੇ ਵਿੱਚ ਟਿਊਸ਼ਨ ਦੇ ਵਿੱਚ ਜਾਂਦੇ ਸਰ, ਟਿਊਸ਼ਨ ਦੇ ਵਿੱਚ ਜਾਂਦੇ, ਉੱਥੇ ਜਾ ਕੇ ਚਾਰ ਪੰਜ ਬੰਦੇ ਜਾ ਕੇ ਬਦਮਾਸ਼ੀ ਕਰਦੇ
ਧਮਕਾਉਂਦਾ ਸੀਗਾ ਬੱਚਿਆਂ ਨੂੰ ਪਿਸਟਲ।
ਜੇ ਕੋਈ ਇਹੋ ਜਿਹਾ ਮੁੰਡਾ
ਕਰਦੇ ਸੀਗੇ। ਹਾਂ, ਜੇ ਉਹ ਲੇਟ ਆ ਰਹੇ, ਕੁਛ ਆ ਰਹੇ, ਉਹਨਾਂ ਨੂੰ ਸ਼ੋਕਾ ਲੈਟਰ ਦੋ, 1 ਦੋ, 3 ਦੋ, 4 ਦੋ, ਇਹ ਥੋੜ੍ਹਾ ਤੇ ਤੁਸੀਂ ਤੇ ਅੱਛਾ 6 ਮਹੀਨੇ ਤੋਂ ਆ ਕੇ ਤੁਸੀਂ ਹਰ ਇੱਕ ਬੱਚੇ ਨੂੰ, ਹਰ ਇੱਕ ਦੂਜੇ ਬੰਦੇ ਨੂੰ ਦੱਸਣ ਲੱਗ ਪਏ ਤੁਸੀਂ ਕੁਛ ਨਹੀਂ ਕਰ ਰਹੇ। ਕਿਉਂ ਪੂਰਾ ਦਾ ਇੱਕ ਲਿਖਿਆ ਸਰ, ਕਿਉਂ ਲਿਖਿਆ ਜੀ? ਕਿਆ ਗਲਤ ਕੰਮ ਕੀਤਾ? ਸਾਨੂੰ ਦੇਖੋ ਪ੍ਰੂਫ ਚਾਹੀਦਾ ਜੀ। ਥੱਲੇ ਲਿਖਿਆ ਪ੍ਰੂਫ, ਕਿਆ ਗਲਤ ਕੰਮ ਕਰ ਰਹੇ?
ਕਿਹੜੇ ਬੰਦੇ ਦਾ?
ਆ ਦੇਖੋ ਨਾ, ਪ੍ਰੂਫ ਲਿਖਿਆ ਇਹਨਾਂ ਦਾ।
ਸਰ, ਮੈਡਮ ਨਾਲ 8-8 ਵਜੇ ਤੱਕ ਕੰਮ ਕੀਤਾ ਜੀ। ਬਾਇਓਮੈਟ੍ਰਿਕ ਅਟੈਂਡੈਂਸ ਵੀ ਲੱਗੀ ਸਰ, ਗੇਟ ਤੋਂ ਵੀ ਐਂਟਰੀ ਹੈ।
ਠੀਕ ਹੈ।
ਕੋਈ ਨਹੀਂ, ਸਾਡੇ ਕੋਲ ਹੈਗੇ ਕਾਗਜ਼ ਸਰ। ਸੌਰੀ, ਸੌਰੀ ਸਰ। ਨਹੀਂ, ਸੌਰੀ ਸਰ, ਜੇ ਨਹੀਂ ਲੱਗ ਸਕਦੇ, ਮੇਰੇ ਕੋਲ ਹੈਗੇ ਸਰ।
ਕਾਗਜ਼ 'ਤੇ ਮੇਰਾ ਕੋਈ ਆਪਣਾ ਨੋਟ ਲਿਖਿਆ।
ਸੋ ਸੌਰੀ, ਬਟ ਮੇਰੇ ਕੋਲ ਹੈ ਸਰ, ਹੈ, ਸੌਰੀ।
ਹੋ ਗਈ
ਆਪਣੀ ਆਬਜ਼ਰਵੇਸ਼ਨ।
ਸਰਪੰਚ ਸਾਹਿਬ, ਅੱਜ ਮੰਗ ਪੱਤਰ ਦਿੱਤਾ ਤੁਸੀਂ ਇੱਥੋਂ ਦੇ ਮੁਲਾਜ਼ਮਾਂ ਨਾਲ ਮਾਨਯੋਗ ਜਿਹੜੇ ਸਾਡੇ ਇੱਥੇ ਦੇ ਚੇਅਰਮੈਨ ਹੈ ਰੱਖੜਾ ਸਾਹਿਬ ਨੂੰ।
ਜੀ, ਜੀ, ਜੀ।
ਤੇ ਉਹ ਮੰਗ ਪੱਤਰ ਦੇ ਵਿੱਚ ਕੀ ਕੀ ਮੁੱਦਾ ਸੀ ਤੁਹਾਡਾ?
ਦੇਖੋ ਵੀਰ, ਤੁਹਾਨੂੰ ਪਹਿਲਾਂ ਤਾਂ ਮੁੱਦਿਆਂ ਦਾ ਸਾਰਾ ਕੁਝ ਪਤਾ ਹੀ ਹੈ ਜੀ ਵੀ ਚੱਲ ਕੀ ਰਿਹਾ। ਮੁੱਦੇ ਸਾਡੇ ਇਹੀ ਆ, ਜਿਹੜੇ ਸਾਡੇ ਸਥਾਨਕ ਲੋਕ ਹੈ, ਇਹਨਾਂ ਨੂੰ ਬਾਹਰ ਕੱਢ ਰਹੇ ਔਰ ਬਾਹਰੋਂ ਲਿਆ ਕੇ ਲੋਕ ਇੱਥੇ ਕੰਮ ਤੇ ਲਾ ਰਹੇ ਨੇ। ਔਰ ਇਹਨਾਂ ਦਾ ਜੋ ਸੁਪਰ ਮੈਨੇਜਰ ਹੈ, ਇਹਨਾਂ ਨਾਲ ਬਦਸਲੂਕੀ 'ਚ ਗੱਲ ਕਰਦਾ ਜਾਂ ਕੁਝ ਤਰੀਕੇ ਨਾਲ, ਉਹ ਤੁਹਾਡੇ ਸਾਹਮਣੇ ਗੱਲ ਅਸੀਂ ਕਰ ਹੀ ਲਈ, ਉਹ ਵੀ ਮਾਫੀ ਮੰਗ ਚੁੱਕੇ ਨੇ ਵੀ ਅੱਗੇ ਵਾਸਤੇ ਮੈਂ ਇਹੋ ਜਿਹੀ ਗਲਤੀ ਨਹੀਂ ਕਰਾਂਗਾ। ਤੇ ਤੀਜੀ ਗੱਲ ਇਹ ਹੈ ਜੀ, ਜਿਹੜਾ ਇੱਥੇ ਕੁਝ ਕਲਾਸਾਂ ਦੇ ਵਿੱਚ ਹੱਥੋਂ ਪਾਈ ਜਾਂ ਕੁਝ ਹੋਣ ਤੱਕ ਵੀ ਨੌਬਤਾਂ ਆ ਰਹੀਆਂ ਨੇ, ਉਹਨਾਂ ਨੂੰ ਮੱਦੇ ਨਜ਼ਰ ਰੱਖਦੇ ਹੋਏ ਅਸੀਂ ਅੱਜ ਚੇਅਰਮੈਨ ਸਾਹਿਬ ਨੂੰ ਮੰਗ ਪੱਤਰ ਦਿੱਤਾ ਵੀ ਜਿਸ ਤਰੀਕੇ ਨਾਲ ਪਹਿਲਾਂ ਸ੍ਰੀ ਦਸ਼ਮੇਸ਼ ਅਕੈਡਮੀ ਚੱਲਦੀ ਸੀਗੀ, ਉਸ ਤਰੀਕੇ ਨਾਲ ਚਲਾਈ ਜਾਵੇ, ਕਿਉਂਕਿ ਇਹ ਦਸ਼ਮੇਸ਼ ਅਕੈਡਮੀ ਉਸ ਰੱਬ ਦੇ ਨਾਂ ਤੇ ਹੈ, ਸਾਡੇ ਗੁਰੂਆਂ ਦੇ ਨਾਂ ਤੇ ਹੈ, ਗੁਰੂ ਗੋਬਿੰਦ ਸਿੰਘ ਜੀ ਦੇ ਨਾਂ ਤੇ ਹੈ ਸ੍ਰੀ ਦਸ਼ਮੇਸ਼ ਅਕੈਡਮੀ। ਤੇ ਉਤੇ ਕੋਈ ਕਲੰਕ ਨਾ ਲੱਗੇ, ਕੋਈ ਇਹੋ ਜਿਹੀ ਚੀਜ਼ਾਂ ਅਫਵਾਹਾਂ ਨਾ ਉੱਡੇ। ਸਾਡੇ ਬੱਚੇ ਖੁਦ ਪੜ੍ਹਦੇ ਨੇ ਇੱਥੇ, ਤੇ ਇੱਥੋਂ ਪੜ੍ਹ ਕੇ ਬੱਚੇ IPS ਲੱਗ ਰਹੇ ਨੇ, SDM ਲੱਗ ਰਹੇ ਨੇ, ਸਬ ਇੰਸਪੈਕਟਰ ਲੱਗ ਰਹੇ ਨੇ। ਤਾਂ ਜੋ ਅੱਜ ਚੇਅਰਮੈਨ ਸਾਹਿਬ ਨੂੰ ਆਪਾਂ ਬੇਨਤੀ ਕਰਨ ਆਏ ਸੀਗੇ ਕਿ ਇਹ ਚੀਜ਼ਾਂ ਦਾ ਹੱਲ ਕੀਤਾ ਜਾਵੇ, ਤਾਂ ਜੋ ਅੱਗੇ ਵਾਸਤੇ ਸਾਡੇ ਬੱਚੇ ਪੜ੍ਹ ਲਿਖ ਕੇ ਹੋਰ ਤਰੱਕੀਆਂ ਮਾਰਨ ਜੀ।
ਨਾਨੋਵਾਲ ਪਿੰਡ ਦੇ ਜਿਹੜੇ ਸਰਪੰਚ ਆ, ਆਪਾਂ ਉਹਨਾਂ ਨਾਲ ਗੱਲ ਕਰਦੇ ਆ ਕਿ ਜਿਹੜਾ ਦਸ਼ਮੇਸ਼ ਅਕੈਡਮੀ ਦੇ ਵਿੱਚ ਅੱਜ ਮੁਲਾਜ਼ਮਾਂ ਦੇ ਹੱਕ ਦੇ ਵਿੱਚ ਜਿਹੜਾ ਮੰਗ ਪੱਤਰ ਦਿੱਤਾ ਗਿਆ ਰੱਖੜਾ ਸਾਹਿਬ ਨੂੰ, ਉਹ 'ਚ ਕੀ ਕੀ ਮੰਗਾਂ ਰੱਖੀਆਂ, ਕੀ ਕੀ ਗੱਲ ਉਹਨਾਂ ਨੇ ਕਹੀ ਹੈ?
ਜੈ ਹਿੰਦ ਜੀ ਸਭ ਤੋਂ ਪਹਿਲਾਂ ਸਾਰਿਆਂ ਨੂੰ। ਬਾਕੀ ਮੰਗਾਂ ਬਾਰੇ ਤਾਂ ਤੁਹਾਨੂੰ ਪਤਾ ਲੱਗ ਹੀ ਗਿਆ, ਪਹਿਲਾਂ ਵੀ ਦੱਸਿਆ ਦੂਜੇ ਸਰਪੰਚਾਂ ਨੇ। ਬਾਕੀ ਮੇਨ ਮੁੱਕਦੀ ਗੱਲ ਇਹ ਹੈ ਕਿ ਜੋ ਇਹ ਧੱਕਾ ਮੁਲਾਜ਼ਮਾਂ ਨਾਲ ਹੋ ਰਿਹਾ, ਇਹਦਾ ਸਭ ਤੋਂ ਵੱਡਾ ਸਵਾਲ ਉੱਠਦਾ ਮੈਨੇਜਮੈਂਟ ਦੇ ਉੱਤੇ ਕਿ ਮੈਨੇਜਮੈਂਟ ਕੀ ਕਰ ਰਹੀ, ਕਿ ਕੀ ਸੋਚ ਕੇ ਉਹ ਮੁਲਾਜ਼ਮਾਂ ਕੱਢ ਰਹੇ, ਨਵੇਂ ਮੁਲਾਜ਼ਮਾਂ ਰੱਖ ਰਹੇ, ਕਿਸ ਬੇਸ ਤੇ ਰੱਖ ਰਹੇ। ਜਾਂ ਤਾਂ ਪਹਿਲਾਂ ਨਾ ਕੋਈ ਨੋਟੀਫਿਕੇਸ਼ਨ ਜਾਰੀ ਕੀਤਾ ਜਾਵੇ ਜਾਂ ਫਿਰ ਕੋਈ ਇੱਦਾਂ ਦਾ ਕਾਨੂੰਨ ਬਣਾਇਆ ਜਾਵੇ ਤਾਂ ਕਿ ਸਾਰੇ ਮੁਲਾਜ਼ਮਾਂ ਨੂੰ ਪਤਾ ਹੋਵੇ ਵੀ ਕੀ ਕੀ ਇਹ ਕਾਨੂੰਨ ਬਣਾ ਰਹੇ ਆ, ਕੀ ਨਹੀਂ ਕਰ ਰਹੇ। ਬਾਕੀ ਜਿਹੜੀ ਲਾਸਟ ਮੰਗ ਇਹੀ ਹੈ ਕਿ ਜਿਹੜੇ ਪੁਰਾਣੇ ਮੁਲਾਜ਼ਮ ਉਹਨਾਂ ਨੂੰ ਉੱਦਾਂ ਬਹਾਲ ਕੀਤਾ ਜਾਵੇ ਤੇ ਜਿਹੜੇ ਨਵੇਂ ਮੁਲਾਜ਼ਮ ਰੱਖ ਰਹੇ, ਰੱਖੋ ਉਹਨਾਂ ਨੂੰ, ਲੇਕਿਨ ਉਹਨਾਂ ਦੀ ਕੋਈ ਏਜ ਲਿਮਿਟ ਜਾਂ ਕੁਝ ਕ੍ਰਾਈਟੇਰੀਆ ਇਹੋ ਜਿਹਾ ਰੱਖਿਆ ਜਾਵੇ ਤਾਂ ਕਿ ਪੁਰਾਣੇ ਮੁਲਾਜ਼ਮ ਵੀ ਉਹਨਾਂ ਨਾਲ ਬਰਾਬਰ ਬੈਠ ਸਕੇ।
ਸਾਡੇ ਧਨੇੜਾ ਭਾਈ ਨਾਲ ਗੱਲਾਂ ਤੁਹਾਡੇ ਨਾਲ ਸਾਂਝੀ ਕੀਤੀਆਂ, ਉਹ ਤੁਹਾਨੂੰ ਪਤਾ ਲੱਗ ਹੀ ਗਿਆ। ਇੱਕ ਸਰ, ਆਹ ਤੁਹਾਨੂੰ ਵਿਦ ਪ੍ਰੂਫ ਦੇਵਾਂਗੇ, ਜਿਹੜਾ ਅਕੈਡਮੀ ਨੂੰ 15 ਲੱਖ ਰੁਪਇਆ ਪ੍ਰੋਫਿਟ ਕਰਾ ਰਿਹਾ ਬੰਦਾ, ਉਹਨੂੰ ਤੁਸੀਂ ਕੱਢ ਰਹੇ ਜੀ। ਠੀਕ ਹੈ ਜੀ। ਆਹ ਦੂਜੇ ਪ੍ਰੂਫ ਹੈ, ਜਦੋਂ ਪੈਸੇ 500 ਦੀ ਪਰਚੀ ਦੇ ਕੇ ਕਰਦਾ ਹੁੰਦਾ ਸੀਗਾ ਜੀ। ਆਹ ਸਾਰਾ ਕੁਛ। ਮੈਨੂੰ ਇਸ ਚੀਜ਼ ਦੀ ਲੋੜ ਕਿਉਂ ਨਹੀਂ ਵੈਰੀਫਾਈ ਇਹ ਸਕੂਲ ਦੀ ਹੈ।
ਇਹ ਕਿਉਂ ਨਹੀਂ
ਮੈਂ ਟੀਚਰ ਦੀ ਬਾਤ ਨਹੀਂ ਕਰਦਾ।
ਥੋੜਾ
ਸਰ, ਇਹ ਮੈਂ
ਅੱਛਾ, ਟਿਊਸ਼ਨ ਤੇ ਪੜ੍ਹਦਾ ਸੀ?
ਨਹੀਂ ਜੀ, ਉੱਥੇ ਬਾਹਰ ਹੀ ਕਿਤੇ ਟਿਊਸ਼ਨ ਦੇ ਉੱਤੇ ਮੇਬੀ ਇਹ ਕੇਸ ਰਿਪੋਰਟ ਹੋਇਆ ਸੀਗਾ, ਜੋ ਗਨ ਹੋਣ ਵਾਲਾ ਤਾਂ ਨਹੀਂ ਵੈਸੇ ਮੈਂ ਕਦੇ ਸੁਣਿਆ।
ਇਹ ਕਲਾਸਰੂਮ ਦੀ ਹੈ, ਅਕੈਡਮੀ
ਕਲਾਸਰੂਮ ਦੀ ਦਸਤਾਰ ਵਾਲੀ ਵੀਡੀਓ ਆ, ਜੋ ਕਹਿ ਰਹੇ ਹੈਗੇ ਆ ਵੀ ਬਾਹਰ ਜਾ ਕੇ ਟਿਊਸ਼ਨ ਤੇ, ਟਿਊਸ਼ਨ ਵਾਲਾ ਕੁਝ ਬਾਹਰ ਜਾ ਕੇ ਕੁਝ ਮੇਬੀ ਹੋਇਆ, ਕਿਉਂਕਿ ਇਹ ਕੇਸ ਮੈਨੂੰ
ਜਾਂ ਪੰਚ ਕਰ ਰਹੇ।
ਬੱਚਾ ਇੱਕੋ ਹੀ, ਉਹੀ ਸੇਮ ਬੱਚਾ ਹੈ।
ਦੱਸਿਆ ਗਿਆ।
ਤਾਂ ਸਰ ਉਹਦਾ ਰਿਕਾਰਡ ਚੈੱਕ ਕਰੋ ਸਰ, ਉਸ ਬੱਚੇ,
ਹਾਂਜੀ, ਆਬਵੀਅਸਲੀ ਉਹ ਬੱਚਾ ਸੇਮ ਹੈਗਾ
ਪਤਾ ਕਰ ਰਹੇ ਬੇਟੇ, ਦਿਖਾਓ ਸਭ ਪਤਾ।
ਸਰ ਪਲੀਜ਼, ਉਸ ਬੱਚੇ ਦਾ ਰਿਕਾਰਡ ਚੈੱਕ ਕਰੋ, ਕਿਹੜੀ ਕਲਾਸ 'ਚ ਆਇਆ, ਕਿਹੜਾ ਟੈਸਟ ਲੈ ਕੇ ਉਹਨੂੰ ਰੱਖਿਆ ਗਿਆ, ਕਿਉਂ ਰੱਖਿਆ ਗਿਆ, ਕਿੰਨੇ ਕੁ ਨੰਬਰ ਸੀਗੇ।
ਨੌਵੀਂ ਫੇਲ ਸੀ ਬੱਚਾ ਉਹ।
ਪੁਆਇੰਟ ਹੈ ਜੀ ਇਸ ਦਾ। ਇਹ ਅਕੈਡਮੀ ਨੇ ਇੰਨੇ ਇੰਨੇ ਸੂਰਮੇ ਪੈਦਾ ਕੀਤੇ, ਇੱਥੇ ਸਬ ਇੰਸਪੈਕਟਰ ਲੱਗ ਰਹੇ, ਐਸਡੀਐਮ ਲੱਗ ਰਹੇ ਸਰ, ਠੀਕ ਹੈ ਜੀ।
ਜੀ। ਨੌਵੀਂ ਪਾਸ ਦਾ ਸਰਟੀਫਿਕੇਟ ਉਹ ਸਕੂਲ ਨੇ ਭੇਜਿਆ ਸਾਡੇ ਕੋਲ।
ਇਹ ਆਰਮੀ ਦੇ ਵਿੱਚ ਸਬ ਕਰਨਲ ਭਰਤੀ ਹੋਏ ਵੀ ਜੀ ਇੱਥੋਂ, ਠੀਕ ਹੈ।
ਮੈਂ ਸਰ।
ਉਹ ਸਾਰਿਆਂ ਨੂੰ ਤੁਹਾਨੂੰ ਇੱਕ ਬੇਨਤੀ ਪੱਤਰ ਦੇਣ ਲੱਗੇ ਜੀ, ਕਿਰਪਾ ਕਰਕੇ ਇਹਨੂੰ ਸਵੀਕਾਰ ਕਰਿਓ ਤੇ ਇਹਤੇ ਅਮਲ ਕਰਕੇ ਉਹ ਕਾਰਵਾਈ ਜ਼ਰੂਰ ਕਰਿਓ। ਠੀਕ ਹੈ, ਆ ਲਓ ਜੀ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਧਰ ਹੋਇਓ, ਇੱਧਰ ਹੋਇਓ ਭਾਜੀ, ਇੱਧਰ ਸਾਹਮਣੇ ਆ ਜਾਓ, ਸਾਹਮਣੇ ਆ ਜਾਓ।
ਉਧਰ ਆ ਲੈਂਦੇ।